ਏਅਰ ਕੈਨੇਡਾ ਦੇ 10,000 ਫਲਾਈਟ ਅਟੈਂਡੈਂਟ ਹੜਤਾਲ ਤੇ ਜਾਣ ਦਾ ਐਲਾਨ ਕਰ ਚੁੱਕੇ ਨੇ, ਜਿਸ ਦੇ ਨਾਲ 500 ਫਲਾਈਟਾਂ ਤੇ ਰੱਦ ਹੋਣ ਦਾ ਖਤਰਾ ਮੰਡਰਾ ਰਿਹਾ ਹੈ ਅਤੇ 1 ਲੱਖ ਯਾਤਰੀ ਇਸ ਦੇ ਨਾਲ ਪ੍ਰਭਾਵਿਤ ਹੋ ਸਕਦੇ ਨੇ। ਤਾਂ ਇਸੇ ਦਰਮਿਆਨ ਕੈਨੇਡਾ ਦੀ ਸਰਕਾਰ ਵੱਡੇ ਐਕਸ਼ਨ ਦੇ ਵਿੱਚ ਆਈ ਹੈ। ਕੈਨੇਡਾ ਦੀ ਰੁਜ਼ਗਾਰ ਮੰਤਰੀ ਪੈਟੀ ਹਾਸਦੂ ਨੇ ਏਅਰ ਕੈਨੇਡਾ ਦੇ ਫਲਾਈਟ ਅਟੈਂਡੈਂਟਾਂ ਦੀ ਹੜਤਾਲ ਦੇ ਮਾਮਲੇ ਵਿੱਚ ਦਖਲਅੰਦਾਜ਼ੀ ਕਰਦੇ ਹੋਏ ਬਾਈਂਡਿੰਗ ਆਰਬਿਟ੍ਰੇਸ਼ਨ ਦਾ ਹੁਕਮ ਜਾਰੀ ਕੀਤਾ ਹੈ। ਇਸ ਹੁਕਮ ਦੇ ਤਹਿਤ ਹੁਣ ਦੋਵੇਂ ਪੱਖ ਏਅਰ ਕੈਨੇਡਾ ਅਤੇ Canadian Union of Public Employees ਯਾਨੀ ਕਿ CUPE ਨੂੰ ਆਰਬਿਟਰੇਟ ਵੱਲੋਂ ਨਵਾਂ ਸਮਝੌਤਾ ਹੋਣ ਤੱਕ ਪੁਰਾਣੇ ਸਮਝੌਤੇ ਤੇ ਕੰਮ ਕਰਨਾ ਪਵੇਗਾ। ਤਾਂ ਮੰਤਰੀ ਦੇ ਹੁਕਮ ਮੁਤਾਬਕ ਜਦ ਤੱਕ ਆਰਬਿਟਰੇਟਰ ਨਵਾਂ ਸਮਝੌਤਾ ਨਹੀਂ ਕਰਦਾ, ਤਦ ਤੱਕ ਪੁਰਾਣਾ ਕਲੈਕਟਿਵ ਐਗਰੀਮੈਂਟ ਲਾਗੂ ਰਹੇਗਾ। ਇਹ ਕਦਮ ਹੜਤਾਲ ਕਾਰਨ ਰੁਕੀ ਹੋਈ ਸੇਵਾਵਾਂ ਨੂੰ ਵਾਪਸ ਪਟੜੀ ਤੇ ਲਿਆਉਣ ਲਈ ਚੁੱਕਿਆ ਗਿਆ ਹੈ। ਹਾਲਾਂਕਿ ਸਰਕਾਰ ਵੱਲੋਂ ਹੜਤਾਲ ਖਤਮ ਕਰਵਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਪਰ ਏਅਰ ਕੈਨੇਡਾ ਨੇ ਕਿਹਾ ਹੈ ਕਿ ਇਸ ਸਮੇਂ ਇਹ ਦੱਸਣਾ ਜਲਦਬਾਜ਼ੀ ਹੋਵੇਗਾ ਕਿ ਉਡਾਨਾਂ ਮੁੜ ਚਾਲੂ ਹੋ ਰਹੀਆਂ ਹਨ ਜਾਂ ਨਹੀਂ। ਇਸ ਲਈ ਅਸੀਂ ਗਾਹਕਾਂ ਨੂੰ ਅਜੇ ਵੀ ਇਹ ਅਪੀਲ ਕਰਦੇ ਹਾਂ ਕਿ ਜਦ ਤੱਕ ਉਹਨਾਂ ਕੋਲ ਪੁਸ਼ਟੀ ਕੀਤੀ ਬੁਕਿੰਗ ਨਹੀਂ ਹੁੰਦੀ ਅਤੇ ਉਹਨਾਂ ਦੀ ਉਡਾਣ ਚੱਲਣ ਬਾਰੇ ਉਹਨਾਂ ਨੂੰ ਜਾਣਕਾਰੀ ਨਹੀਂ ਮਿਲਦੀ, ਤਦ ਤੱਕ ਉਹ ਹਵਾਈ ਅੱਡੇ ਤੇ ਨਾ ਆਉਣ। ਇਸ ਹੜਤਾਲ ਦੇ ਸ਼ੁਰੂ ਹੋਣ ਨੂੰ ਲੈ ਕੇ ਵੱਡਾ ਰੋਸ ਆ ਜਿਹੜਾ ਉਹ ਯਾਤਰੀਆਂ ਵਿੱਚ ਵੀ ਦੇਖਿਆ ਜਾ ਰਿਹਾ ਹੈ, ਕਿਉਂਕਿ ਵੱਡੇ ਪੱਧਰ ਤੇ ਟੂਰਿਸਟ ਨੇ ਜਿਹੜੇ ਉਹ ਇਸ ਸੀਜ਼ਨ ਦੇ ਵਿੱਚ ਫਲਾਈਟਾਂ ਰਾਹੀਂ ਆਪਣੀਆਂ ਮੰਜ਼ਿਲਾਂ ਤੇ ਜਾਂਦੇ ਨੇ, ਜਿਸ ਕਰਕੇ ਯਾਤਰੀਆਂ ਅੱਗੇ ਵੱਡੀ ਮੁਸੀਬਤ ਖੜ੍ਹੀ ਹੋ ਰਹੀ ਹੈ। ਦੂਜੇ ਪਾਸੇ ਇਹ ਹੜਤਾਲ ਉਸ ਸਮੇਂ ਸ਼ੁਰੂ ਹੋਈ ਹੈ ਜਦੋਂ ਕਿ ਏਅਰ ਕੈਨੇਡਾ ਦੇ ਫਲਾਈਟ ਅਟੈਂਡੈਂਟਾਂ ਨੇ ਆਪਣੀਆਂ ਮੰਗਾਂ ਸੰਬੰਧੀ ਨਵਾਂ ਸਮਝੌਤਾ ਨਾ ਹੋਣ ਕਰਕੇ ਕੰਮ ਛੱਡ ਦਿੱਤਾ ਸੀ। ਤਾਂ CUPE ਵੱਲੋਂ ਉਹਨਾਂ ਦੀਆਂ ਮਜ਼ਦੂਰੀਆਂ, ਕੰਮ ਦੇ ਘੰਟੇ ਅਤੇ ਕੰਮ ਦੀ ਸੁਰੱਖਿਆ ਨੂੰ ਲੈ ਕੇ ਗੰਭੀਰ ਚਿੰਤਾਵਾਂ ਦਰਜ ਕਰਵਾਈਆਂ ਗਈਆਂ ਸਨ। ਸਰਕਾਰ ਵੱਲੋਂ ਕੀਤੇ ਗਏ ਹਸਤକ୍ଷੇਪ ਤੋਂ ਬਾਅਦ ਇਹ ਵੀ ਉਮੀਦ ਜਤਾਈ ਜਾ ਰਹੀ ਹੈ ਕਿ ਏਅਰ ਕੈਨੇਡਾ ਦੀਆਂ ਸੇਵਾਵਾਂ ਆਉਂਦੇ ਦਿਨਾਂ ਵਿੱਚ ਹੌਲੀ-ਹੌਲੀ ਮੁੜ ਰੀਸਟੋਰ ਹੋ ਜਾਣਗੀਆਂ ਅਤੇ ਕਿਸੇ ਵੀ ਤਾਜ਼ਾ ਜਾਣਕਾਰੀ ਲਈ ਯਾਤਰੀਆਂ ਨੂੰ ਏਅਰਲਾਈਨ ਦੀ ਅਧਿਕਾਰਤ ਵੈਬਸਾਈਟ ਤੇ ਜਾਂ ਫਿਰ ਗਾਹਕ ਸੇਵਾ ਨਾਲ ਸੰਪਰਕ ਕਰਨ ਦੀ ਸਲਾਹ ਦਿੱਤੀ ਗਈ ਹੈ।